ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਗਜੀਤ ਸਿੰਘ ਤਰਨਾ ਦਲ ਪਟਿਆਲੇ ਤੋਂ ਆਪ ਜੀ ਨਾਲ ਬਹੁਤ ਜ਼ਰੂਰੀ ਬਚਨ ਸਾਂਝੇ ਕਰਨੇ ਸੀਗੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ akaalthakatsahib Kuldeep Singh ਜੀ ਗੜਗੱਜ ਨੇ ਕਰਮਜੀਤ ਸਿੰਘ, ਜੋ ਕਿ ਵਾਈਸ ਚਾਂਸਲਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ, ਉਹਨਾਂ ਨੂੰ ਅਕਾਲ ਤਖਤ ਤੇ ਤਲਬ ਕੀਤਾ ਤੇ ਤਨਖਾਹੀਆ ਕਰਾਰ ਕੀਤਾ, ਕਿਉਂਕਿ ਉਹਨਾਂ ਨੇ ਮੋਹਨ ਭਾਗਵਤ ਜੋ ਆਰਐਸਐਸ ਦੇ ਮੁਖੀ ਆ ਉਹਦੇ ਨਾਲ ਮੁਲਾਕਾਤ ਕੀਤੀ ਤੇ ਰਿਗਵੇਦ ਤੇ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਇੱਕ ਦੱਸ ਕੇ ਉਹਨੂੰ ਕੁਰਸੀ ਸਥਾਪਿਤ ਕਰਤੀ ਉਹਦੀ ਯੂਨੀਵਰਸਿਟੀ ਦੇ ਵਿੱਚ। ਕੁਲਦੀਪ ਸਿੰਘ ਗੜਗੱਜ ਜੀ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪ ਜੀ ਸਿੱਖਾਂ ਦੀ ਸਿਰਮੌਰ ਸਮੂ- ਸਭ ਤੋਂ ਉੱਚੀ ਸੁੱਚੀ akaalthakatsahib ਦੀ ਜਗ੍ਹਾ ਤੇ ਆਪ ਵਿਰਾਜਮਾਨ ਹੋ, ਜਿੱਥੋਂ ਦਾ ਆਪ ਜੀ ਦੇ ਮੂੰਹੋਂ ਇੱਕ ਇੱਕ ਬੋਲ ਨਿਕਲਿਆ ਗੁਰੂ ਸਾਹਿਬਾਨ ਦਾ ਬੋਲ ਮੰਨਿਆ ਜਾਂਦਾ, ਕਿਉਂਕਿ ਆਪ ਜੀ ਸਿੱਖਾਂ ਦੀ ਸੁਪਰੀਮ ਕੋਰਟ ਦੇ ਹੈੱਡ ਹੋ akaalthakatsahib ਦੇ। ਆਪ ਜੀ ਦੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਇਆ ਤੇ ਤਨਖਾਹੀਆ ਕਰਾਰ ਕੀਤਾ। ਆਪ ਜੀ ਨੇ ਉਹਨਾਂ ਨੂੰ ਦੇਗ ਦੀ ਸੇਵਾ ਲਗਾਈ ਹੈ, ਗੋਲਕ ਚ ਮਾਇਆ ਪਾਉਣ ਦੀ ਸੇਵਾ ਲਗਾਈ ਹੈ, ਜੋੜਿਆਂ ਦੀ ਸੇਵਾ ਲਗਾਈ ਹੈ, ਚਾਹੇ ਭਾਂਡਿਆਂ ਦੀ ਸੇਵਾ ਲਗਾਈ ਹੈ, ਭਾਵੇਂ ਉਹਨਾਂ ਨੂੰ ਪੰਜ ਦਿਨ ਨਿਤਨੇਮ ਕਰਨ ਦੀ ਸੇਵਾ ਲਗਾਈ ਹੈ। ਸਾਨੂੰ ਸਮਝ ਆਉਂਦਾ ਕਿ ਇਹ ਤਨਖਾਹ ਹੈ, ਪਰ ਆਪ ਜੀ ਨੇ ਇੱਕ ਸੇ- ਇੱਕ ਤਨਖਾਹ ਹੋਰ ਲਗਾਈ ਹੈ ਕਿ ਆਹ ਆਹ ਕਿਤਾਬ ਹੈ ਜੋ ਹਿ- ਹਮ ਹਿੰਦੂ ਨਹੀਂ, ਇਹਨੂੰ ਨਿਤਨੇਮ ਦੇ ਨਾਲ ਪੜ੍ਹਨਾ ਤੇ ਪੰਜ ਸੌ ਕਾਪੀ ਇਹਦੀ ਡਿਸਟ੍ਰੀਬਿਊਟ ਕਰਨੀ ਹੈ। ਇਹ ਸਾਨੂੰ ਸਮਝ ਨਹੀਂ ਆਇਆ ਕਿਉਂ, ਕਿਉਂਕਿ ਸਾਨੂੰ ਏਦਾਂ ਲੱਗਿਆ ਕਿ ਇਹਦੇ ਨਾਲ ਅਸੀਂ ਹਿੰਦੂ ਵਿਰੋਧੀ ਬਣ ਬਣਦੇ ਜਾ ਰਹੇ ਹਾਂ, ਕਿ ਸਾਡਾ ਹਿੰਦੂਆਂ ਨਾਲ ਕੋਈ ਭਾਈ ਭਾਈਚਾਰਾ ਨਹੀਂ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਿੰਦੂ ਭਗਤਾਂ ਦੀ ਬਾਣੀ ਵੀ ਦਰਜ ਹੈ, ਭਾਵੇਂ ਉਹ ਮੋਨੇ ਘੋਨੇ ਸ਼੍ਰੀ ਆਪਣਾ ਭਗਤ ਨਾਮਦੇਵ ਜੀ ਹੋਣ ਤੇ ਕੇਸਾਧਾਰੀ ਤੇ ਖੁੱਲੇ ਦਾੜੇ ਵਾਲੇ, ਖੁੱਲੇ ਕੇਸਾਂ ਵਾਲੇ ਗੁਰੂ ਰਵਿਦਾਸ, ਭਗਤ ਰਵਿਦਾਸ ਜੀ ਹੋਣ, ਭਗਤ ਧੰਨਾ ਜੀ, ਭਗਤ ਸੈਨ ਜੀ, ਭਗਤ ਸਦਨਾ ਜੀ, ਸ਼੍ਰੋਮਣੀ ਸ਼ਹੀਦ ਭਗਤ ਸਾਰਸਵਤ ਭੱਟ ਕੀਰਤ ਜੀ ਹੋਣ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੰਡਿਤ ਕਿਰਪਾ ਰਾਮ ਜੀ ਦੇ ਬੇਨਤੀ ਕਰਨ ਤੇ ਸ਼ਹਾਦਤ ਦਿੱਤੀ, ਤੇ ਪੰਡਿਤ ਕਿਰਪਾ ਰਾਮ ਜੀ ਉਹੀ ਨੇ ਜਿਨ੍ਹਾਂ ਨੂੰ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਤੋਂ ਚਾਲਾ ਮਾਰ ਕੇ ਦਿੱਲੀ ਵੱਲ ਗਏ ਸਨ, ਤਾਂ ਸਮੁੱਚੇ ਅਨੰਦਪੁਰ ਸਾਹਿਬ ਦੀ ਤੇ ਬਾਲ ਗੁਰੂ ਗੋਬਿੰਦ ਰਾਏ, ਜਿਨ੍ਹਾਂ ਦੀ ਉਮਰ ਉਸ ਟਾਈਮ ਨੌਂ ਸਾਲ ਸੀਗੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਉਹਨਾਂ ਦੀ ਵਾਗਡੋਰ ਵੀ ਪੰਡਿਤ ਕਿਰਪਾ ਰਾਮ ਜੀ ਨੂੰ ਦੇ ਗਈ ਸੀ। ਤੇ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਨਾਂ ਤੋਂ ਹੀ, ਪੰਡਿਤ ਕਿਰਪਾ ਰਾਮ ਜੀ ਤੋਂ ਹੀ ਵਿੱਦਿਆ ਪ੍ਰਾਪਤ ਕੀਤੀ, ਸ਼ਸਤਰ ਦੇ ਸ਼ਾਸਤਰ ਦੇ। ਪਹਿਲੇ ਅਧਿਆਪਕ ਉਹਨਾਂ ਦੇ, ਉੱਥੋਂ ਅਧਿਆਪਕ ਬਣੇ ਉਹਨਾਂ ਦੇ। ਉਹ ਮੋਤੀ ਰਾਮ ਮਹਿਰਾ ਪੂਰੇ ਪਰਿਵਾਰ ਨੂੰ ਕੋਹਲੂ ਚ ਪੀੜਤਾ ਸੀਗਾ ਉਸ ਜ਼ਾਲਮ ਵਜੀਦ ਖਾਨ ਨੇ, ਕਿਉਂਕਿ ਉਹਨੇ ਖਾਲਸੇ ਦੀ ਦਾਦੀ ਮਾਤਾ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀਗਾ ਮੋਤੀ ਰਾਮ ਮਹਿਰਾ ਨੇ, ਇਸ ਕਰਕੇ ਉਹਦੇ ਪੂਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜਤਾ ਸੀਗਾ। ਆਹ ਕੀਮਤ ਉਸ ਮੋਤੀ ਰਾਮ ਮਹਿਰਾ ਨੇ, ਹਿੰਦੂ ਵੀਰ ਨੇ ਅਦਾ ਕੀਤੀ ਸੀਗੀ। ਤੇ ਬੜੇ ਹੀ ਉੱਚੇ ਸੁੱਚੇ ਨਾਮ ਦੀ ਮੈਂ ਗੱਲ ਕਰਨ ਲੱਗਿਆ, ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਨੇ ਪਵਿੱਤਰ ਦੇਹਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀਆਂ ਨੂੰ ਸੰਸਕਾਰ ਵਾਸਤੇ ਜਦੋਂ ਜਗ੍ਹਾ ਨਹੀਂ ਦਿੰਦਾ ਸੀਗਾ, ਉਹਨੇ ਖੜੀਆਂ ਮੋਹਰਾਂ ਕਰਕੇ ਉਹ ਜਗ੍ਹਾ ਖਰੀਦੀ ਸੀਗੀ, ਜਿਹੜੀ ਅੱਜ ਵੀ ਵਰਲਡ ਦੀ, ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਦੇ ਵਿੱਚ ਆਉਂਦੀ ਆ, ਜਿੱਥੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਜੋਤੀ ਸਰੂਪ ਸਥਾਪਿਤ। ਆਪ ਜੀ ਦਾ ਕੱਲਾ ਕੱਲਾ ਬੋਲ ਸਾਡੇ ਲਈ ਮਾਇਨੇ ਰੱਖਦਾ, ਤੇ ਪੰਜਾਬ ਦਾ ਜੋ ਆਪ ਹੁਕਮਨਾਮਾ ਪੇਸ਼ ਕਰਦੇ ਹੋ ਨਾ, ਉਹਨੂੰ ਹਿੰਦੂ ਵੀ, ਹਿੰਦੂ ਵੀਰ ਵੀ, ਸਾਡੇ ਜਿਹੜੇ ਪੰਜਾਬੀ ਹਿੰਦੂ ਵੀਰ ਨੇ ਨਾ, ਉਹ ਵੀ ਅਹਿਮੀਅਤ ਦਿੰਦੇ ਆ, ਉਹਨਾਂ ਲਈ ਵੀ ਬਹੁਤ ਅਹਿਮੀਅਤ ਰੱਖਦਾ ਉਹ, ਤੇ ਮੰਨਦੇ ਵੀ ਨੇ ਉਹ। ਜਿਨ੍ਹਾਂ ਨਾਲ ਅਸੀਂ ਵਿਚਰ ਰਹੇ ਹਾਂ, ਜਿਨ੍ਹਾਂ ਦੇ ਨਾਲ ਹੈਗੇ ਆ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿ ਸਕਦੇ। ਆਪ ਜੀ ਸਰਵ ਉੱਚਮ ਪਦਵੀ ਤੇ ਹੋ, ਕੀ ਆਪ ਜੀ ਨੂੰ ਇਹ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਜੋ ਦੌਰ ਚੱਲ ਰਿਹਾ, ਬੜੀ ਤੇਜ਼ੀ ਦੇ ਨਾਲ ਇੱਥੇ ਲੋਕ ਕ੍ਰਿਸਚੀਅਨ ਬਣ ਰਹੇ ਨੇ, ਕਨਵਰਜਨ ਬਣ ਰਹੇ ਨੇ, ਕਨਵਰਜਨ ਹੋ ਰਹੇ ਨੇ, ਸਿੱਖਾਂ ਤੋਂ ਈਸਾਈ ਬਣ ਰਹੇ ਨੇ, ਕੀ ਤਨਖਾਹ ਨਾਮ ਤਨਖਾਹ ਤਨਖਾਹੀਆ ਕਰਾਰ ਕਰਦੇ ਹੋਏ ਉਹਨਾਂ ਨੂੰ ਇਹ ਤਨਖਾਹ ਨਹੀਂ ਲੱਗਦੀ ਸੀਗੀ ਕਿ ਪੰਜਾਹ ਪਰਿਵਾਰਾਂ ਨੂੰ ਤੁਸੀਂ ਮੁੜ ਵਾਪਸੀ ਕਰਾਉਣੀ ਹੈ ਸਿੱਖੀ ਦੇ ਵਿੱਚ?
ਤੇ ਉਹਨਾਂ ਦੇ ਬੱਚਿਆਂ ਦਾ ਜੋ ਪੜ੍ਹਾਈ ਲਿਖਾਈ ਦਾ ਖਰਚਾ ਹੈ ਉਹ ਕਰ ਦੇਣ। ਤੇ ਜੋ ਮੌਜੂਦਾ ਅੱਜ ਦਾ ਸਮਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਦਾ ਚੱਲ ਰਿਹਾ ਸਾਢੇ ਤਿੰਨ ਸੌ ਸਾਲਾਂ ਦਾ, ਤੇ ਉਸ ਦੇ ਜੋ ਸਾਡੀ ਉਸ ਟਾਈਮ ਦੀ ਹਿਸਟਰੀ ਹੈ, ਸਾਡਾ ਇਤਿਹਾਸ ਹੈ, ਉਹਦੀਆਂ ਕਿਤਾਬਾਂ ਵੰਡੀਆਂ ਜਾਣ ਕਿ ਗੁਰੂ ਸਾਹਿਬ ਨੇ ਕਿਉਂ ਸ਼ਹਾਦਤ ਕੀਤੀ, ਕਿਵੇਂ ਸ਼ਹਾਦਤ ਹੋਈ। ਕਿ ਪੰਜ ਤੁਸੀਂ ਇਹਨਾਂ ਨੂੰ ਤਨਖਾਹ ਦੇ ਵਿੱਚ ਕਹਿ ਸਕਦੇ ਸੀ ਕਿ ਤਨਖਾਹ ਪੰਜ ਹਜ਼ਾਰ ਕਿਤਾਬ ਇਸ ਚੀਜ਼ ਦੀ ਵੰਡੀ ਜਾਵੇ। ਇਹ ਜੋ ਤੁਸੀਂ ਆਪਣਾ ਹੁਕਮਨਾਮਾ ਦਿੱਤਾ ਉਹਨਾਂ ਨੂੰ ਕਿ ਹਮ ਹਿੰਦੂ ਨਹੀਂ, ਇਦਾਂ ਇਹਦੇ ਨਾਲ ਕੀ ਭਾਈਚਾਰਕ ਸਾਂਝ ਨਹੀਂ ਖਰਾਬ ਹੋ ਰਹੀ ਹਿੰਦੂਆਂ ਦੇ ਨਾਲ? ਕੀ ਇਹ ਹਿੰਦੂ ਵਿਰੋਧੀ ਹੁਕਮਨਾਮਾ ਨਹੀਂ ਸੀਗਾ? ਆਪ ਜੀ ਸਤਿਕਾਰਯੋਗ ਹੋ ਸਾਡੇ, ਆਪ ਜੀ ਦੇ ਮੁਖ ਚੋਂ ਨਿਕਲਿਆ ਇੱਕ ਇੱਕ ਬੋਲ ਅਸੀਂ ਮੰਨਣ ਨੂੰ ਤਿਆਰ ਹਾਂ, ਪਰ ਜਿੱਥੇ ਸਾਨੂੰ ਲੱਗਿਆ ਉੱਥੇ ਅਸੀਂ ਬੋਲਤਾ। ਤੁਸੀਂ ਸਮਝਦਾਰ ਹੋ ਤੇ ਜੋ ਆਪ ਜੀ ਨੂੰ ਨਿੱਜੀ ਹਾਲਾਤ ਜੋ ਪੰਜਾਬ ਦੇ ਹੋਏ ਪਏ ਨੇ, ਇਸ ਤੋਂ ਵੀ ਵਾਕਿਫ ਕਰਾਇਆ ਕਿ ਪੰਜਾਬ ਦੇ ਵਿੱਚ ਕਨਵਰਜਨ ਚੱਲ ਰਹੀ ਹੈ, ਇਹਨੂੰ ਰੋਕਣ ਵਾਸਤੇ ਕੁਝ ਕੀਤਾ ਜਾਵੇ। ਤੁਸੀਂ ਤਨਖਾਹੀਆ ਕਰਾਰ ਕੀਤਾ, ਵੀਸੀ ਸਾਹਿਬ ਬਹੁਤ ਵੱਡੀ ਪੋਸਟ ਤੇ ਨੇ ਤੇ ਇਹ ਆਪਦੀ ਸੂਝ-ਬੂਝ ਦੇ ਨਾਲ ਵੀ ਕਰ ਸਕਦੇ ਨੇ, ਕਨਵਰਜਨ ਰੋਕ ਸਕਦੇ ਨੇ। ਜੇ ਪੰਜਾਹ ਪਰਿਵਾਰਾਂ ਦਾ ਇਹਨਾਂ ਨੂੰ ਜ਼ਿੰਮਾ ਦਿੱਤਾ ਹੁੰਦਾ ਕਿ ਪੰਜਾਹ ਪਰਿਵਾਰ ਤੁਸੀਂ ਵਾਪਸ ਲੈ ਕੇ ਆਉਣੇ ਨੇ। ਸੋ ਬੇਨਤੀ ਹੈ ਹਿੰਦੂ ਸਿੱਖ ਭਾਈਚਾਰੇ ਦੀ ਭਾਈਵਾਲਤਾ ਨੂੰ, ਸਾਂਝ ਨੂੰ, ਇਹਨਾਂ ਦੀ ਨੂੰ ਮੁੱਖ ਰੱਖਿਆ ਜਾਵੇ ਤੇ ਨਾ ਕਿ ਸਾਨੂੰ ਆਪਸੀ ਦੋ ਫਾੜ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।